ਸੋਸ਼ਲ ਮੀਡੀਆ ਤੇ ਇੱਕ ਵੀਡੀਓ ਤੇਜ਼ੀ ਨਾਲ ਵਾਇਰਲ ਹੋ ਰਹੀ ਹੈ, ਜਿਸ ਵਿੱਚ ਇੱਕ ਸਕੂਲ ਦਾ ਵਿਦਿਆਰਥੀ ਸਕੂਲ ਬੱਸ ਨੂੰ ਤੇਜ਼ ਰਫ਼ਤਾਰ ਨਾਲ ਸਪੀਡ ਨਾਲ ਸੜਕ ਤੇ ਦੌੜਾ ਰਿਹਾ ਸੀ। ਕਿਸੇ ਰਾਹਗੀਰ ਕਾਰ ਚਾਲਕ ਵੱਲੋਂ ਇਸ ਬੱਚੇ ਨੂੰ ਰੋਕਿਆ ਗਿਆ ਤੇ ਉਸ ਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ ਗਈ ਕਿ ਉਹ ਬੱਸ ਨੂੰ ਨਾ ਚਲਾਵੇ, ਕਿਉਂਕਿ ਜ਼ਿਆਦਾ ਸਪੀਡ ਬੱਸ ਚਲਾਉਣ ਵਾਲੇ ਦੀ ਜ਼ਿੰਦਗੀ ਲਈ ਖਤਰਨਾਕ ਵੀ ਹੋ ਸਕਦੀ ਹੈ ਅਤੇ ਦੂਸਰਿਆਂ ਲਈ ਵੀ ਇਹ ਵੱਡੀ ਮੁਸੀਬਤ ਬਣ ਸਕਦੀ ਸੀ।
ਮੈਂ ਦੇਖਿਆ ਕਿ ਇੱਕ ਸਟੂਡੈਂਟ ਹੀ ਹੈਗਾ ਆ ਜਿਹੜਾ ਕਿ ਇਹ ਬੱਸ ਡਰਾਈਵ ਕਰ ਰਿਹਾ ਆ। ਹੁਣ ਆਪਣਾ ਫੇਸ ਨਹੀਂ ਦਿਖਾਉਣਾ ਚਾਹੁੰਦਾ ਆ। ਇਹ ਜਿਹੜੀ ਬੱਸ ਹੈਗੀ ਆ ਸਕੂਲ ਸੈਂਟ ਜੋਸਫ ਸਕੂਲ ਮੱਲਪੁਰ ਦੀ ਹੈਗੀ ਆ, SBS ਨਗਰ। ਇੱਥੇ ਮੇਰੇ ਕੋਲ ਭਾਜੀ ਵੀ ਖੜੇ ਨੇ। ਮੈਂ ਇਹਨੂੰ ਕਾਫੀ ਦੇਰ ਤੋਂ ਰੋਕ ਰਿਹਾ ਸੀਗਾ ਕਿ ਪਿੱਛੋਂ ਇਹ ਬੱਸ ਤੂੰ ਨਾ ਚਲਾ, ਡਰਾਈਵ ਬਹੁਤ ਤੇਜ਼ ਕਰ ਰਿਹਾ ਸੀ ਇਹ। ਨਹੀਂ, ਤੁਸੀਂ ਥੱਲੇ ਆਓ ਕਾਕਾ ਜੀ, ਕਾਕਾ ਜੀ ਰਿਕੁਐਸਟ ਕਰ ਰਹੇ ਆ, ਥੱਲੇ ਆ ਜਾਓ।
ਮੈਂ ਕਿਹੜਾ ਲੈ ਕੇ ਜੀ, ਮੈਂ ਘਰ ਜਾਣਾ ਵਾ।
ਕੋਈ ਗੱਲ ਨਹੀਂ, ਤੁਸੀਂ ਘਰ ਚੱਲ ਜਾਓ, ਤੁਹਾਨੂੰ ਅਸੀਂ ਮਨਾ ਨਹੀਂ ਕੀਤਾ ਯਾਰ, ਥੱਲੇ ਆਓ। ਮੈਮ ਐਕਚੁਅਲੀ ਇਹਨੂੰ ਮੈਂ ਨਾ ਪਿੱਛੋਂ ਮੱਲਪੁਰ ਤੋਂ ਆ ਰਿਹਾ, ਮੈਂ ਇਹਨੂੰ ਰੋਕਿਆ, ਰਿਕੁਐਸਟ ਕੀਤੀ ਆ ਕਿ ਹੌਲੀ ਕਰ ਲਾ, ਕਾਫੀ ਤੇਜ਼ ਆ ਰਿਹਾ, ਪਰ ਇਹ ਨਹੀਂ ਰੁਕਿਆ।
ਡਿੱਗ ਜਾਵੇ ਆਪ ਆਪਣੇ ਨੁਕਸਾਨ ਪਹੁੰਚੇ। ਹਾਂ।
ਇਸ ਬੱਸ ਨੂੰ ਰੋਕ ਕੇ ਬੱਚੇ ਨੂੰ ਸਮਝਾਉਣ ਵਾਲੇ ਸਮਾਜ ਸੇਵੀ ਦਾ ਕਹਿਣਾ ਹੈ ਕਿ ਬੱਚੇ ਦੇ ਮਾਪਿਆਂ ਨਾਲ ਵੀ ਗੱਲ ਕੀਤੀ ਗਈ ਅਤੇ ਮਾਪਿਆਂ ਦਾ ਕਹਿਣਾ ਸੀ ਕਿ ਬੱਚਾ ਕਾਫੀ ਟਾਈਮ ਤੋਂ ਬੱਸ ਚਲਾ ਰਿਹਾ ਹੈ ਅਤੇ ਇਹ ਉਹਨਾਂ ਦੀ ਆਪਣੀ ਹੀ ਬੱਸ ਹੈ।
ਮੈਂ ਐਕਚੁਅਲੀ ਕਿ ਮੁਸਾਫਰ ਤੋਂ ਆ ਰਿਹਾ ਸੀਗਾ, ਮੁਸਾਫਰ ਤੋਂ ਬੰਗਾ ਰੋਡ ਤੇ ਜਿਹੜਾ ਆਪਣੇ ਮੱਲਪੁਰ ਹੈਗੇ ਆ, ਉਸ ਸਾਈਡ ਨੂੰ ਆ ਰਿਹਾ ਸੀ। ਜਦੋਂ ਮੈਂ ਰਸਤੇ 'ਚ ਆ ਰਿਹਾ ਸੀਗਾ ਤੇ ਮੈਂ ਦੇਖਿਆ ਕਿ ਕੋਈ ਬੱਸ ਵਾਲਾ ਜਿਹੜਾ ਆ ਉਹ ਕਾਫੀ ਤੇਜ਼ ਆਇਆ ਤੇ ਮੇਰੇ ਵਿੱਚ ਬੱਸ ਲੱਗਣ ਲੱਗੀ ਤੇ ਮੈਂ ਕੋਸ਼ਿਸ਼ ਕੀਤੀ ਆਪਣਾ ਬਚਾਅ ਕਰਨ ਦੀ। ਚਲੋ ਮੈਂ ਆਪਣਾ ਬਚਾਅ ਕਰ ਲਿਆ ਤੇ ਉਸ ਤੋਂ ਬਾਅਦ ਮੇਰੇ ਮਨ ਦੇ ਵਿੱਚ ਇੱਕ ਸੈਕਿੰਡ ਦੇ ਵਿੱਚ ਆਇਆ ਕਿ ਇਹ ਜਿਹੜੀ ਬੱਸ ਆ ਬੰਦਾ ਕੋਈ ਗਲਤ ਲੈ ਕੇ ਜਾ ਰਿਹਾ, ਇਸ ਨੂੰ ਰੋਕਿਆ ਜਾਵੇ, ਇਹ ਨਾ ਹੋਵੇ ਕਿਸੇ ਦੀ ਰਸਤੇ ਜਾਂਦੇ ਕੋਈ ਐਕਸੀਡੈਂਟ ਕਰ ਜਾਏ ਜਾਂ ਕੋਈ ਦੂਆ ਹੋਵੇ। ਫਿਰ ਉਸ ਤੋਂ ਬਾਅਦ ਮੈਂ ਯਕਦਮ ਆਪਣੀ ਮੋਟਰਸਾਈਕਲ 'ਤੇ ਸੀ, ਮੈਂ ਲਿਆ ਤੇ ਜਾ ਕੇ 60 ਤੋਂ ਵੀ ਉੱਪਰ ਸਪੀਡ ਸੀਗੀ ਤੇ ਬੜੀ ਕੋਸ਼ਿਸ਼ ਦੇ ਨਾਲ ਬੱਚੇ ਨੂੰ ਸਭ ਬਾਅਦ ਵਿੱਚ ਪਤਾ ਲੱਗਿਆ ਕਿ ਬੱਚਾ ਸੀਗਾ, ਬਈ ਰੋਕਿਆ ਤੇ ਜਦੋਂ ਅਸੀਂ ਦੇਖਿਆ ਕਿ ਮੈਂ ਦੇਖਿਆ ਕਿ ਬੱਚਾ ਸੀਗਾ ਬੱਸ ਦੇ ਵਿੱਚ ਬੈਠਾ, ਸਕੂਲ ਦੀ ਡਰੈਸ ਪਾਈ ਹੋਈ ਆ। ਮੈਂ ਉਹਨਾਂ ਨੂੰ ਇਹੀ ਰਿਕੁਐਸਟ ਕੀਤੀ ਆ ਕਿ ਬੱਚਾ ਜੀ ਨੀਚੇ ਆ ਜਾਓ, ਕਿ ਜਿਹੜੀ ਚੀਜ਼ ਤੁਸੀਂ ਡਰਾਈਵ ਕਰ ਰਹੇ ਆ ਇਹ ਤੁਹਾਡੇ ਡਰਾਈਵ ਕਰਨੇ ਨਹੀਂ ਆ, ਤੁਸੀਂ ਜਾਂ ਤਾਂ ਆਪਣੇ ਪੇਰੈਂਟਸ ਨੂੰ ਬੁਲਾਓ ਜਾਂ ਸਕੂਲ ਦੇ ਵਿੱਚੋਂ ਕਿਸੇ ਵੀ ਸਟਾਫ ਮੈਂਬਰ ਨਾਲ ਗੱਲ ਕਰ।
ਕਿਹੜੇ ਕਿਹੜੇ ਸਕੂਲ ਦੀ ਬੱਸ ਸੀ ਤੇ ਬੱਚੇ ਦੀ ਉਮਰ ਕਿੰਨੀ ਸੀ ਜਿਹੜਾ ਚਲਾ ਰਿਹਾ ਸੀ?
ਇਹ ਜਿਹੜੀ ਬੱਸ ਸੀਗੀ ਇਹ ਸੈਂਟ ਜੋਸਫ ਸਕੂਲ ਮੱਲਪੁਰ ਅਕੜਾਂ ਤੋਂ ਸੀਗੀ ਕਿ ਤੇ ਉਸੇ ਸਕੂਲ ਦਾ ਬੱਚਾ ਸੀਗਾ ਤੇ ਬਾਅਦ ਵਿੱਚ ਸਾਨੂੰ ਪਤਾ ਲੱਗਿਆ ਕਿ 8ਵੀਂ 9ਵੀਂ ਕਲਾਸ ਦਾ ਹੈ।
ਪੇਜ ਤੇ ਇੱਕ ਵੀਡੀਓ ਵਾਇਰਲ ਹੋ ਰਹੀ ਆ ਜਿਹੜੀ ਕਿ ਨਵਾਂ ਸ਼ਹਿਰ ਦੇ ਪਿੰਡ ਮੱਲਪੁਰ ਅਰਕਾਂ ਦੇ ਸੈਂਟ ਸੋਲਜਰ ਸਕੂਲ ਨਾਲ ਸੰਬੰਧਿਤ ਆ। ਸਕੂਲ ਦੀ ਬੱਸ ਛੋਟਾ ਬੱਚਾ 18 ਸਾਲ ਤੋਂ ਘੱਟ ਉਮਰ ਤੋਂ ਬੱਚਾ ਜਿਹੜਾ ਚਲਾ ਰਿਹਾ, ਕਿਸੇ ਵਿਅਕਤੀ ਵੱਲੋਂ ਉਸ ਵੀਡੀਓ ਨੂੰ ਬਣਾ ਕੇ ਫੇਸਬੁੱਕ ਪੇਜ ਤੇ ਲਾਈਵ ਕੀਤਾ ਗਿਆ।
ਜਿਹਦੇ ਕਿ ਕਾਫੀ ਨਿਖੇਧੀ ਕੀਤੀ ਜਾ ਰਹੀ ਆ। ਇਸ ਸੰਬੰਧੀ ਜਦੋਂ ਅਸੀਂ ਜ਼ਿਲ੍ਹਾ ਟਰਾਂਸਪੋਰਟ ਅਧਿਕਾਰੀ ਹੁਸ਼ਿਆਰਪੁਰ ਨਾਲ ਗੱਲ ਕਰਨੀ ਚਾਹੀ ਤਾਂ ਉਹਨਾਂ ਨੇ ਦੱਸਿਆ ਕਿ ਮਾਮਲਾ ਮੇਰੇ ਧਿਆਨ ਦੇ ਵਿੱਚ ਤੁਸੀਂ ਲਿਆ ਦਿੱਤਾ ਆ, ਇਸ ਨਾਲ ਜਿਹੜੀ ਜੋ ਵੀ ਬਣਦੀ ਸੰਬੰਧਿਤ ਕਾਰਵਾਈ ਆ ਉਹ ਅਮਲ ਦੇ ਵਿੱਚ ਲਿਆਂਦੀ ਜਾਵੇਗੀ। ਅੱਜ ਅਸੀਂ ਮੱਲਪੁਰ ਅੜਕਾਂ ਸਕੂਲ ਦੇ ਪ੍ਰਿੰਸੀਪਲ ਮੈਨੇਜਮੈਂਟ ਨਾਲ ਗੱਲ ਕਰਨੀ ਆਏ ਹਾਂ ਤੇ ਸਕੂਲ ਦੇ ਜਿਹੜੇ ਸਿਕਿਉਰਿਟੀ ਗਾਰਡ ਆ ਉਹਨਾਂ ਨੇ ਦੱਸਿਆ ਕਿ ਤੁਸੀਂ ਨਹੀਂ ਗੱਲ ਕਰ ਸਕਦੇ ਆ, ਇਸ ਵੇਲੇ ਅਵੇਲੇਬਲ ਨਹੀਂ ਹੈਗੇ, ਮੈਨੇਜਮੈਂਟ ਇੱਥੇ ਸਕੂਲ 'ਚ ਅਵੇਲੇਬਲ ਨਹੀਂ ਹੈਗਾ, ਤੁਸੀਂ ਕੱਲ੍ਹ ਆਇਓ। ਕੱਲ੍ਹ ਵੀ ਅਸੀਂ ਆਏ ਸੀਗੇ, ਕੱਲ੍ਹ ਵੀ ਨਹੀਂ ਸਾਡੇ ਉਹਨਾਂ ਨਾਲ ਗੱਲ ਕਰਨ ਦਿੱਤੀ ਗਈ। ਤੇ ਇਸ ਸੰਬੰਧੀ ਅਸੀਂ ਜ਼ਰੂਰ ਮੰਗ ਕਰਦੇ ਹਾਂ ਟਰਾਂਸਪੋਰਟ ਅਧਿਕਾਰੀ, ਜ਼ਿਲ੍ਹਾ ਸਿੱਖਿਆ ਅਧਿਕਾਰੀ ਤੋਂ ਵੀ ਇੱਦਾਂ ਦੇ ਛੋਟੇ ਬੱਚੇ ਜਿਹੜੇ ਕਿ ਛੋਟੀ ਉਮਰ ਦੇ ਬੱਚੇ ਸਕੂਲ ਦੀ ਟਰਾਂਸਪੋਰਟ ਦੀ ਬੱਚਿਆਂ ਦੀ ਬੱਸ ਚਲਾ ਰਹੇ ਆ, ਜੇ ਕੋਈ ਖੁਦਾ ਨਾ ਖਾਸਤਾ ਕੋਈ ਇੱਦਾਂ ਦਾ ਹਾਦਸਾ ਵਾਪਰ ਜਾਂਦਾ ਤਾਂ ਇਸਦਾ ਜ਼ਿੰਮੇਵਾਰ ਕੌਣ ਸੀ? ਸ਼ਹੀਦ ਭਗਤ ਸਿੰਘ ਨਗਰ ਤੋਂ ਸੁਖਜਿੰਦਰ ਸਿੰਘ ਸੁੱਖਾ, Daily Post Punjabi.
ਕੀ ਤੁਸੀਂ ਚਾਹੁੰਦੇ ਹੋ Canada, Australia, New Zealand, US, UK ਵਿੱਚ ਆਪਣਾ ਸਟੂਡੈਂਟ ਵੀਜ਼ਾ ਅਪਲਾਈ ਕਰਨਾ? ਤੇ ਤੁਸੀਂ ਮਿਲ ਸਕਦੇ ਹੋ ਪਿਰਾਮਿਡ ਈ ਸਰਵਿਸਿਜ਼ ਦੇ ਮਾਹਰ ਵੀਜ਼ਾ ਕਾਉਂਸਲਰਸ ਨਾਲ ਅਤੇ ਸਹੀ ਕਾਲਜ ਔਰ ਕੋਰਸ ਦੀ ਚੋਣ ਕਰਕੇ ਵਿਦੇਸ਼ਾਂ ਵਿੱਚ ਜਾ ਕੇ ਪੜ੍ਹਾਈ ਕਰਨ ਦਾ ਤੁਸੀਂ ਆਪਣਾ ਸੁਪਨਾ ਸਾਕਾਰ ਕਰ ਸਕਦੇ ਹੋ, ਪੰਜਾਬ ਦੀ ਨਹੀਂ, ਹਿੰਦੁਸਤਾਨ ਦੀ ਮੰਨੀ ਪ੍ਰਮੰਨੀ ਕੰਪਨੀ ਪਿਰਾਮਿਡ ਈ ਸਰਵਿਸਿਜ਼ ਦੇ ਨਾਲ।